ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਜਿਹੜੇ ਵੀਰ ਕਹਿੰਦੇ ਨੇ ਵੀ ਗੱਡੀ ਐਵਰੇਜ ਨਹੀਂ ਦਿੰਦੀ, ਉਹਨਾਂ ਵਾਸਤੇ ਵੀਡੀਓ ਹੈ। ਵੀਡੀਓ ਨੂੰ ਸਕਿੱਪ ਨਾ ਕਰਿਓ, ਸਾਰੀ ਵੀਡੀਓ ਦੇਖਿਓ। ਤੁਹਾਡੀ ਗੱਡੀ ਹੈ, ਜਿਹੜੀ ਮਰਜ਼ੀ ਗੱਡੀ ਹੈ, ਹਰੇਕ ਗੱਡੀ ਤੁਹਾਨੂੰ ਐਵਰੇਜ ਵਧੀਆ ਦਊਗੀ। ਤੇ ਕਈ ਵੀਰਾਂ ਦੇ ਕਮੈਂਟ ਆਉਂਦੇ ਨੇ, ਕਹਿੰਦੇ ਨੇ ਯਾਰ ਸਾਡੀ ਗੱਡੀ ਦੇ ਅਲਾਏ ਵੀਲ ਲੱਗੇ ਨੇ, ਤਾਂ ਕਰਕੇ ਗੱਡੀ ਐਵਰੇਜ ਘਟਾ ਜਾਂਦੀ ਆ। ਆਪਾਂ ਆਹ ਡਿਜ਼ਾਇਰ ਗੱਡੀ ਹੈ ਆਪਣੇ ਲਵੇ, 14 ਮਾਡਲ ਗੱਡੀ ਹੈ ਤੇ ਅਲਾਏ ਵੀਲ ਲੱਗੇ ਨੇ ਇਹਦੇ। ਇਸ ਗੱਡੀ ਤੋਂ ਮੈਨੂੰ ਤਕਰੀਬਨ 3 ਸਾਲ ਹੋ ਗਏ ਇਹਨੂੰ ਚਲਾਉਂਦੇ ਨੂੰ, ਵਧੀਆ ਐਵਰੇਜ ਲੈ ਰਿਹਾ। ਤੇ ਕਿਵੇਂ ਲੈਣੀ ਐਵਰੇਜ, ਸਾਰਾ ਤਰੀਕਾ ਤੁਹਾਨੂੰ ਦੱਸਦੇ ਆ, ਕਿਉਂਕਿ ਸਾਰੀ ਵੀਡੀਓ ਦੇ ਵਿੱਚ ਆਪਾਂ ਗੱਡੀ ਬਾਰੇ ਹੀ ਦੱਸਿਆ ਹੋਇਆ ਹੈਗਾ। ਤੇ ਆਜੋ, ਪਹਿਲਾਂ ਆਪਾਂ ਕਰਾਂਗੇ ਮੀਟਰ ਤੋਂ ਸ਼ੁਰੂ ਆ ਜਿੰਨਾ ਹੈਗਾ ਵੀਡੀਓ। ਆਜੋ ਜੀ, ਅੰਦਰ ਆਜੋ। ਹਾਂਜੀ ਦੋਸਤੋ, ਹੁਣ ਆਪਾਂ ਆ ਗਏ ਹਾਂ ਗੱਡੀ ਦੇ ਵਿੱਚ। ਜਿਹੜੀ ਪਹਿਲੀ ਆਪਣੀ ਗਲਤੀ ਹੁੰਦੀ ਹੈ ਐਵਰੇਜ ਦੀ, ਆ ਦੇਖੋ, ਦੂਸਰਾ ਗੇਅਰ ਮੈਂ 40, 20 ਦੀ ਸਪੀਡ ਤੇ ਪਾਤਾ। ਆ ਮੀਟਰ ਦਿਖਾ ਦਿਓ, 20 ਦੀ ਸਪੀਡ ਤੇ ਦੂਸਰਾ ਗੇਅਰ ਪੈ ਗਿਆ। ਜਦੋਂ ਐਵਰੇਜ ਲੈਣੀ ਆ, ਆਪਾਂ ਉਹਦੇ ਬਾਰੇ ਗੱਲ ਕਰ ਰਹੇ ਹਾਂ। ਤੇ ਤੀਸਰਾ ਗੇਅਰ ਆਪਾਂ ਪਾਤਾ, ਤਕਰੀਬਨ 25 ਦੀ ਸਪੀਡ ਤੇ ਆਪਾਂ, 30 ਦੀ ਸਪੀਡ ਤੇ ਆਪਾਂ ਤੀਸਰਾ ਗੇਅਰ ਪਾਤਾ। ਤੇ 40 ਤੇ ਆ ਗਈ, ਚੌਥਾ ਗੇਅਰ ਆਪਾਂ ਪਾਤਾ ਇੱਥੇ। ਚਾਰ ਗੇਅਰ ਆਪਣੇ ਕੰਪਲੀਟ ਹੋ ਗਏ। ਜੇ ਤੁਸੀਂ 25 ਪਲੱਸ ਐਵਰੇਜ ਲੈਣੀ ਆ, ਇਹ ਨਹੀਂ ਹੈਗਾ ਵੀ ਤੁਸੀਂ ਤੀਜੇ ਗੇਅਰ ਨੂੰ, ਦੂਜੇ ਗੇਅਰ ਨੂੰ 60 80 ਤੇ ਲਿਜਾ ਕੇ ਤੁਸੀਂ ਗੇਅਰ ਪਾਓ ਪੂਰਾ ਦੱਬ ਕੇ ਗੱਡੀ ਨੂੰ ਰੇਸ ਦੇ ਕੇ। ਇੱਥੋਂ ਆਪਾਂ 60 ਦੇ ਉੱਤੇ ਪੰਜਵਾਂ ਗੇਅਰ ਪਾਤਾ ਪੂਰਾ। ਇੱਥੋਂ ਤੱਕ ਆਪਣੀ ਗੱਡੀ ਦੀ ਜਿਹੜੀ ਚਲਾਈ ਵੀ ਸਹੀ ਰਹੂਗੀ ਤੇ ਕਿਤੇ ਹਾਦਸੇ ਦਾ ਵੀ ਜਿਹੜਾ ਆਪਾਂ ਇਹੋ ਜਿਹਾ ਸ਼ਿਕਾਰ ਨਹੀਂ ਹੋਵਾਂਗੇ ਤੇ ਜੋ ਰੂਲ, ਰੋਡ ਦੇ ਰੂਲ ਹੁੰਦੇ ਨੇ, ਉਹ ਵੀ ਆਪਣੇ ਫੋਲੋ ਹੋ ਜਾਣਗੇ ਜਦੋਂ ਆਪਾਂ ਇਹ ਸਪੀਡ ਦੇ ਨਾਲ ਚੱਲੋਗੇ। ਹੁਣ ਤੁਸੀਂ ਆਪ ਦੇਖੋ, ਗੱਡੀ 30 ਦੀ ਐਵਰੇਜ ਦਿਖਾ ਰਹੀ ਆ। ਕੈਮਰਾ ਮਾਰਿਓ 30 ਤੇ ਆ, 30 ਦੀ ਐਵਰੇਜ ਦਿਖਾ ਰਹੀ ਆ ਗੱਡੀ, ਜੇ ਆਪਾਂ ਇਹਦੇ ਹਿਸਾਬ ਨਾਲ ਚੱਲਾਂਗੇ। ਦੂਸਰੀ ਗੱਲ ਹੈ ਜਿਹੜੀ ਆਪਾਂ ਉਹ ਦੇਖਣਾ ਆਪਣਾ ਜਿਹੜਾ ਆਹ ਮੀਟਰ ਹੈ, ਇਹਨੂੰ ਜ਼ੂਮ ਕਰ ਦਿਓ, RPM। ਜਦੋਂ ਵੀ ਤੁਸੀਂ ਗੱਡੀ ਚਲਾ ਰਹੇ ਹੋ, ਇਹ ਮੀਟਰ ਤੁਹਾਡਾ ਲਾਲ ਸੂਈ 2 ਤੋਂ ਨਹੀਂ ਟੱਪਣੀ ਚਾਹੀਦੀ। ਇਹ ਸਭ ਤੋਂ ਸੌਖਾ ਤਰੀਕਾ ਗੱਡੀ ਦੀ ਐਵਰੇਜ ਲੈਣ ਦਾ। ਜਿਹੜੇ ਕਹਿੰਦੇ ਨੇ ਗੱਡੀ ਐਵਰੇਜ ਨਹੀਂ ਦਿੰਦੀ ਨਾ, ਕਦੇ ਇਹ ਤਰੀਕਾ ਤੁਸੀਂ ਅਪਣਾ ਕੇ ਦੇਖਿਓ ਕਿ ਆਪਾਂ ਇਹ ਤਜਰਬਾ ਕੀਤਾ, ਕਿਉਂਕਿ ਤਜਰਬਾ ਜ਼ਿੰਦਗੀ 'ਚ ਬਹੁਤ ਵੱਡੀ ਚੀਜ਼ ਹੁੰਦੀ ਹੈ। ਹਰ ਇੱਕ ਬੰਦੇ ਦਾ ਆਪਣੇ ਆਪਣੇ ਕੰਮ ਦਾ ਤਜਰਬਾ ਹੁੰਦਾ ਹੈ। 3 ਸਾਲਾਂ ਤੋਂ ਆਪਾਂ ਚਲਾ ਰਹੇ ਹਾਂ ਗੱਡੀ। ਤੇ ਜਿਹੜੀ ਆਪਾਂ ਕਰੀ ਸੀ ਅਲਾਏ ਵੀਲਾਂ ਦੀ ਗੱਲ, ਅਸੀਂ ਬਗੈਰ ਅਲਾਏ ਵੀਲਾਂ ਤੋਂ ਵੀ ਆਪਣੇ ਮਿੱਤਰ ਪਿਆਰੇ ਦੀ ਗੱਡੀ ਲੈ ਕੇ ਗਏ ਸੀ।
ਉਸ ਦੀ ਵੀ ਐਵਰੇਜ ਆਪਾਂ ਇਸੇ ਤਰ੍ਹਾਂ ਕੱਢੀ ਆ ਵੀ ਜੇ ਅਲਾਏ ਵੀਲ ਨਾ ਲਾਈਏ ਤਾਂ ਵੀ ਐਵਰੇਜ ਇੰਨੀ ਆ ਤੇ ਅਲਾਏ ਵੀਲ ਲਾ ਕੇ ਵੀ ਗੱਡੀ ਐਵਰੇਜ ਆਪਣੀ 24 ਪਲੱਸ ਦੇ ਰਹੀ ਹੈ ਗੱਡੀ। ਅਗਰ ਜੇ ਤੁਸੀਂ ਲੋਕਲ ਕਹਿੰਦੇ ਹੋ, ਲੋਕਲ ਨਹੀਂ, ਕਿਉਂਕਿ ਆਪਾਂ ਗੇਅਰ ਬਦਲਦੇ ਰਹਿੰਦੇ ਆ ਤੇ ਇਹ ਆਪਾਂ ਕਰ ਰਹੇ ਆ ਡਿਜ਼ਾਇਰ ਦੀ ਗੱਲ ਆ। ਹੁਣ ਗੱਲ ਆਉਂਦੀ ਆ ਵੀ ਜੇ ਆਪਾਂ ਮੋਟਰਸਾਈਕਲ ਤੋਂ ਲੈ ਕੇ ਜਿੱਡੀ ਮਰਜ਼ੀ ਗੱਡੀ ਹੈ, ਜੇ ਉਸ ਦੇ ਵਿੱਚ ਵੀ ਆਪਾਂ ਜਿਹੜਾ ਆਪਾਂ ਗੇਅਰ ਵਾਲਾ ਤਰੀਕਾ ਦੱਸਿਆ ਸੀ ਵੀ ਜੇ ਗੇਅਰ ਆਪਾਂ ਸਹੀ ਪਾ ਰਹੇ ਹਾਂ ਗੱਡੀ ਦਾ, ਜਦੋਂ ਮੰਗਦੀ ਹੈ ਗੇਅਰ ਉਦੋਂ ਦੇ ਰਹੇ ਆ। ਕਈ ਵਾਰੀ ਕੀ ਹੁੰਦਾ, ਮੂਹਰੇ ਆਪਾਂ ਨੇ ਥੋੜਾ ਅੱਗੇ ਜਾਣਾ ਹੁੰਦਾ, ਆਪਾਂ ਮੋਟਰਸਾਈਕਲ ਜਾਂ ਗੱਡੀ ਦੀ ਰੇਸ ਦਈ ਹੁੰਦੀ ਆ, ਪੂਰੀ ਰੇਸ ਦੇ ਕੇ ਆਪਾਂ ਅੱਗੇ ਜਾ ਕੇ ਬ੍ਰੇਕ ਲਾ ਲੈਂਦੇ ਆ। ਮੰਨ ਲਓ ਅੱਗੇ ਫਾਟਕ ਲੱਗਿਆ, ਆਪਾਂ ਨੂੰ ਪਤਾ ਲੱਗ ਗਿਆ ਵੀ ਫਾਟਕ ਅੱਗੇ ਆ ਗਿਆ, ਆਪਾਂ ਨੂੰ ਦੂਰੋਂ ਪਤਾ ਲੱਗ ਗਿਆ, ਉਹ ਆਪਾਂ ਲਵੇ ਜਾ ਕੇ ਬ੍ਰੇਕ ਦਿੰਨੇ ਆ, ਦੂਰੋਂ ਨਹੀਂ ਆਪਾਂ ਆਪਣੇ ਰੇਸ ਤੋਂ ਪੈਰ ਚੱਕਦੇ। ਇਹ ਆਪਣੀ ਸਭ ਤੋਂ ਵੱਡੀ ਗਲਤੀ ਹੁੰਦੀ ਆ, ਭਾਵੇਂ ਆਪਾਂ ਮੋਟਰਸਾਈਕਲ ਤੇ ਆ ਤੇ ਭਾਵੇਂ ਆਪਾਂ ਕੋਈ ਵੀ ਮਰਜ਼ੀ ਗੱਡੀ ਤੇ ਆ, ਉੱਥੇ ਜਾ ਕੇ ਗੱਡੀ ਜਦੋਂ ਸਟਾਪ ਹੁੰਦੀ ਆ, ਖੜਦੀ ਆ ਗੱਡੀ, ਦੁਬਾਰੇ ਫਿਰ ਉਹਨੂੰ ਪਹਿਲੇ ਗੇਅਰ ਤੋਂ ਜਾਂ ਦੂਜੇ ਗੇਅਰ ਤੋਂ ਉਹਨੂੰ ਚੱਲਣਾ ਪੈਂਦਾ। ਸੋ ਇਹ ਗੱਲਾਂ ਦਾ ਧਿਆਨ ਰੱਖਿਓ ਤੁਸੀਂ। ਦੁਬਾਰੇ ਫੇਰ ਆ ਜਿਹੜਾ RPM ਹੈ, ਆ 2 ਤੇ ਸੂਈ ਹੈ ਜਿਹੜੀ, 2 ਤੋਂ ਉੱਤੇ ਨਹੀਂ ਸੂਈ ਟੱਪਣੀ ਚਾਹੀਦੀ, ਇਹਦੇ ਬਰੋਬਰ ਰਹਿਣੀ ਚਾਹੀਦੀ ਹੈ। ਤੁਹਾਡੀ ਗੱਡੀ ਐਵਰੇਜ, ਫੁੱਲ ਐਵਰੇਜ ਦੇਣੀ ਹੈ ਜਿੱਥੇ ਮਰਜ਼ੀ ਤੁਸੀਂ ਜਾਇਓ। ਜਿਹੜੇ ਡੇਲੀ ਗੱਡੀ ਤੇ ਅਪ ਡਾਊਨ ਕਰਦੇ ਨੇ, ਉਹ ਵੀ ਉਹਨਾਂ ਦੇ ਸਵਾਲ ਹੁੰਦੇ ਨੇ ਵੀ ਇੰਨਾ ਗੱਡੀ ਤੇਲ ਖਾ ਜਾਂਦੀ ਹੈ, ਤੇ ਉਹ ਵਧੀਆ ਐਵਰੇਜ ਲੈ ਸਕਦੇ ਨੇ, ਜਿਵੇਂ ਕੋਈ ਰੋਡ ਵਧੀਆ ਨਾ, ਤੇ ਵਧੀਆ ਐਵਰੇਜ ਲੈ ਸਕਦੇ ਨੇ। ਸੋ ਜਾਣਕਾਰੀ ਵਧੀਆ ਲੱਗੀ, ਵੀਡੀਓ ਸ਼ੇਅਰ ਕਰ ਦਿਓ ਤੇ ਆਪਣਾ ਫੇਸਬੁੱਕ ਪੇਜ ਹੈ ਜਿਹੜਾ, ਇਹਨੂੰ ਫੋਲੋ ਕਰ ਲਿਓ ਇਹੋ ਜਿਹੀ ਵੀਡੀਓ ਦੇਖਣ ਵਾਸਤੇ। YouTube channel ਨੂੰ ਸਬਸਕ੍ਰਾਈਬ ਕਰ ਲਿਓ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਡੇ ਲਈ ਕਿਹੜੀ ਗੱਡੀ ਹੈ, ਕਿੰਨੀ ਐਵਰੇਜ ਦੇ ਰਹੀ ਹੈ। ਅੱਗੇ ਵੀ ਆਪਾਂ ਗੱਡੀ ਦੇ ਰਿਲੇਟਡ ਇਹੋ ਜਿਹੀ ਵੀਡੀਓ ਜੋ ਲੈ ਕੇ ਆਵਾਂਗੇ। ਸੋ ਧੰਨਵਾਦ ਜੀ ਸਾਰਿਆਂ ਦਾ।